ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਾਂ ਕੁਲਦੀਪ ਸਿੰਘ ਸ਼ੇਰਗਿੱਲ ਮਰਖਾਈ। ਕਿਸਾਨ ਦੋਸਤੋ, ਜੇਕਰ ਤੁਸੀਂ YouTube ਤੇ ਦੇਖ ਰਹੇ ਹੋ ਤਾਂ ਆਪਣਾ YouTube channel Meri kheti Mera Kisan ਲਾਲ ਬਟਨ ਉੱਤੇ ਸਬਸਕ੍ਰਾਈਬ ਕਰ ਸਕਦੇ ਹੋ। Facebook ਤੇ ਹੋ ਤਾਂ ਮੇਰਾ ਪੰਜਾਬ ਮੇਰਾ ਕਿਸਾਨ Facebook page join ਕਰ ਸਕਦੇ ਹੋ ਜਾਂ Meri kheti Mera Kisan Instagram page ਨੂੰ ਫੋਲੋ ਕਰ ਸਕਦੇ ਹੋ। ਦੋਸਤੋ, ਆਹ ਜਿਹੜੀ ਤੁਹਾਡੀ ਸਕਰੀਨ ਦੇ ਉੱਤੇ ਫੋਟੋ ਚੱਲ ਰਹੀ ਹੈ, ਇਹ ਘਟਨਾਕ੍ਰਮ ਮੇਰੇ ਇੱਕ ਕਿਸਾਨ ਦੇ ਖੇਤ ਦਾ ਹੈ। ਤੇ ਮੇਰੇ ਇੱਕ ਕਿਉਂ ਮੈਂ ਕਹਾਂ, ਇਹ ਹਰ ਇੱਕ ਕਿਸਾਨ ਦੇ ਖੇਤ ਦੇ ਵਿੱਚ ਇਸ ਤਰੀਕੇ ਦੇ ਨਾਲ ਬੂਟੇ ਹੋ ਰਹੇ ਹੈ। ਤੇ ਕਿਸਾਨ ਵੀਰ ਚਿੰਤਤ ਹੈ ਕਿ ਇਹ ਉੱਲੀ ਰੋਗ ਆ ਗਿਆ। ਹੁਣ ਤੱਕ ਖਾਦਾਂ ਪਾ ਪਾ ਕੇ 20-20 ਸ਼ਾਖਾ ਕੀਤੀਆਂ ਸੀ, ਆਹ ਤਾਂ ਪੱਤਿਆਂ ਦੇ ਨਾਲ ਨਾਲ ਸ਼ਾਖਾ ਵੀ ਸੁੱਕ ਗਈਆਂ, ਹੁਣ ਕਰੀਏ ਕੀ? ਜਿਹੜੇ ਵੀਰ ਵੀਡੀਓ ਇੱਥੇ ਛੱਡਣਾ ਚਾਹੁੰਦੇ ਆ, ਉਹਨਾਂ ਨੂੰ ਮੈਂ ਦੱਸ ਦੇਵਾਂ ਕਿ ਇਹ ਕੋਈ ਉੱਲੀ ਰੋਗ ਨਹੀਂ ਹੈਗਾ। ਇਹ ਇੱਕ ਕੁਦਰਤੀ ਜਿਹੜਾ ਹੈਗਾ ਫਿਨੋਮੀਨਾ ਹੈ, ਇੱਕ ਸਿਸਟਮ ਹੈ ਜਿਹੜਾ ਕਿ ਜਦੋਂ ਬੂਟਾ ਇਸ ਉਮਰ 'ਚ ਆਉਂਦਾ ਉਦੋਂ ਹੁੰਦਾ ਹੀ ਹੁੰਦਾ ਹੈ। ਇਹਦੇ ਤੋਂ ਘਬਰਾਉਣ ਦੀ ਕੋਈ ਲੋੜ ਨਹੀਂ ਹੈਗੀ, ਠੀਕ ਹੈ। ਜਿਹੜੇ ਵੀਰ ਅੱਗੇ ਵੀਡੀਓ ਦੇਖਣੀ ਚਾਹੁੰਦੇ ਆ, ਇਹਨੂੰ ਸਮਝਣਾ ਚਾਹੁੰਦੇ ਆ, ਉਹਨਾਂ ਲਈ ਆਪਾਂ ਗੱਲ ਕਰਦੇ ਹਾਂ। ਦੇਖੋ ਦੋਸਤੋ, ਇਹਦੇ ਪਿਛਲੇ ਪਾਸੇ 3-4 ਕਾਰਨ ਹੋ ਸਕਦੇ ਆ। ਉੱਲੀ ਤਾਂ ਹੈ ਨਹੀਂ ਇਹਦੇ ਵਿੱਚ, ਠੀਕ ਹੈ। ਆਹ ਜਿਹੜੇ ਲੱਛਣ ਹੈਗੇ ਆ। ਹੁਣ ਇਹ ਤੁਸੀਂ ਕੀ ਦੇਖ ਰਹੇ ਹੋ? ਸਭ ਤੋਂ ਪਹਿਲਾਂ ਤਾਂ ਹੇਠਲੇ ਪੱਤੇ ਦੇਖ ਰਹੇ ਹੋ, ਕਿਹੜੇ ਸਾਈਡ ਵਾਲੇ ਪੱਤੇ ਆ। ਸਾਈਡ ਵਾਲਾ ਪੱਤਾ ਜਿਹੜਾ ਹੈਗਾ ਉਹ ਆਲਰੇਡੀ ਜਿਹਦੇ ਚੋਂ ਸ਼ਾਖਾ ਨਿਕਲ ਚੁੱਕੀ ਹੈ ਤੇ ਉਹਦੇ ਵਿੱਚ ਉਹ ਪੱਤਾ ਮਰ ਚੁੱਕਾ ਹੈ। ਇਹ ਇੱਕ ਕੁਦਰਤੀ ਜਿਹੜਾ ਹੈਗਾ, ਜਿਸ ਸਮੇਂ ਬੂਟਾ ਅੱਗੇ ਵੱਧਦਾ ਹੈ ਤੇ ਇਹ ਘਟਨਾਕ੍ਰਮ ਘਟਦਾ ਹੀ ਘਟਦਾ ਹੈ। ਇਸ ਸਮੇਂ ਤੁਹਾਡੇ ਖੇਤ ਦੇ ਵਿੱਚ ਪੈਨੀਕਲ ਇਨੀਸ਼ੀਏਸ਼ਨ ਸਟੇਜ ਆ ਗਈ ਹੈ। ਜਿਵੇਂ ਹੀ ਤੁਸੀਂ ਵੈਜੀਟੇਟਿਵ ਫੇਜ਼ ਤੋਂ ਰੀਪਰੋਡਕਟਿਵ ਫੇਜ਼ ਵਾਲੇ ਪਾਸੇ ਜਾਂਦੇ ਹੋ, ਮਤਲਬ ਕਿ ਇੱਕ ਤਾਂ ਫੇਜ਼ ਬੂਟੇ ਦੀ ਉਹ ਹੋ ਗਈ ਜਿਹਦੇ 'ਚ ਬੂਟਾ ਵੱਧਦਾ, ਸ਼ਾਖਾ ਬਣਾਉਂਦਾ ਹੈ ਨਾ। ਹੁਣ ਦੂਜਾ ਪਾਸਾ ਉਹ ਹੋ ਗਿਆ ਜਿਹਦੇ 'ਚ ਉਹਨੇ ਅੱਗੇ ਬੱਚਾ ਪੈਦਾ ਕਰਨਾ ਹੈ, ਉਹਨੂੰ ਅਸੀਂ ਕਹਾਂਗੇ ਰੀਪਰੋਡਕਟਿਵ ਫੇਜ਼। ਤਾਂ ਤੁਹਾਡਾ jhona ਹੁਣ ਵੈਜੀਟੇਟਿਵ ਗਰੋਥ ਤੋਂ ਰੀਪਰੋਡਕਟਿਵ ਸਟੇਜ ਵਾਲੇ ਪਾਸੇ, ਬੱਚਾ ਪੈਦਾ ਕਰਨ ਵਾਲੇ ਪਾਸੇ ਜਾ ਰਿਹਾ ਹੈ। ਤਾਂ ਇਸ ਸਮੇਂ ਹੇਠਲੇ ਜਿਹੜੇ ਪੱਤੇ ਹੈਗੇ ਆ, ਇਹਨਾਂ ਦੇ ਵਿੱਚੋਂ ਭੋਜਨ ਉੱਪਰ ਨੂੰ ਵੀ ਮੂਵ ਕਰੇਗਾ, ਜਿਹਦੇ ਕਰਕੇ ਗਾਂਹ ਨੂੰ ਇੱਕ ਹੌਲੀ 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 ਪਕਾ ਤੱਕ ਹੇਠਲੇ ਪੱਤੇ ਜਿਹੜੇ ਕਿ ਖਤਮ ਹੁੰਦੇ ਜਾਣੇ ਆ। ਉਹਦੇ ਘਬਰਾਉਣ ਦੀ ਕੋਈ ਲੋੜ ਨਹੀਂ ਹੈਗੀ। ਪਰੰਤੂ ਇੱਥੇ ਜਿਹੜਾ ਚੀਜ਼ ਹੋਈ ਹੈ, ਇੱਥੇ ਦੋ ਚੀਜ਼ਾਂ ਹੈ। ਜਦੋਂ ਹੀ ਇੱਕ ਤਾਂ ਚੀਜ਼ ਹੋ ਗਈ ਤੁਹਾਡੀ ਆਹ ਹੇਠਲਾ ਪੱਤਾ ਮਰਨ ਵਾਲੀ, ਦੂਸਰਾ ਕਾਰਨ ਕੀ ਹੈ ਕਿ ਇਕੱਲਾ ਪੱਤਾ ਨਹੀਂ ਹੈਗਾ ਇੱਥੇ, ਇੱਥੇ ਸ਼ਾਖਾ ਵੀ ਮਰ ਰਹੀ ਹੈ। ਜਿਵੇਂ ਤੁਸੀਂ ਇੱਥੇ ਅੰਦਰ ਦੇਖੋਗੇ, ਦੇਖੋ ਬੂਟੇ ਨੇ ਫੋਟ ਤਾਂ ਪੂਰੀ ਕੀਤੀ ਹੈ। ਹੁਣ ਝੋਨੇ ਨੇ ਇਹ ਦੇਖਣਾ ਹੈ ਕਿ ਮੇਰੇ ਕੋਲੇ 25 ਸ਼ਾਖਾ ਨੇ, ਕੀ ਮੈਂ 25 ਦੀਆਂ 25 ਦੇ ਉੱਪਰ ਮੁੰਜਰ ਲਾ ਸਕਦਾ? ਇਹਦੇ ਵਿੱਚੋਂ ਇਹ ਉਹ ਸਟੇਜ ਹੈ ਜਿੱਥੇ ਜਿਹੜਾ ਹੈਗਾ ਇਹ ਚੀਜ਼ਾਂ ਅੱਡ ਅੱਡ ਹੋਣੀਆਂ ਕਿ ਕਿਹੜੀ ਪ੍ਰੋਡਕਟਿਵ ਮੁੰਜਰ ਸ਼ਾਖਾ ਹੋਊਗੀ, ਕਿਹੜੀ ਨੋਨ ਪ੍ਰੋਡਕਟਿਵ ਹੋਊਗੀ, ਕਿਹੜੀ ਬੀਅਰਰ ਹੋਊਗੀ, ਕਿਹੜੀ ਨੋਨ ਬੀਅਰਰ ਹੋਊਗੀ। ਪੰਜਾਬੀ 'ਚ ਮੈਂ ਗੱਲ ਕਰਾਂ ਕਿ ਕਿਹੜੀ ਦੇ ਉੱਤੇ ਮੁੰਜਰ ਲੱਗੂਗੀ ਅਤੇ ਕਿਹਦੇ ਉੱਤੇ ਮੁੰਜਰ ਨਹੀਂ ਲੱਗੂਗੀ, ਕਿਉਂਕਿ ਸਾਰੀਆਂ ਸ਼ਾਖਾ ਦੇ ਉੱਤੇ ਮੁੰਜਰ ਨਹੀਂ ਲੱਗਦੀ ਹੁੰਦੀ। ਤਾਂ ਜਿਹੜੀਆਂ ਸ਼ਾਖਾ ਦੇ ਉੱਪਰ ਮੁੰਜਰ ਲੱਗੇਗੀ ਉਹ ਅੱਗੇ ਜਾਣਗੀਆਂ, ਬਾਕੀ ਹੌਲੀ ਹੌਲੀ ਮਰਦੀਆਂ ਸ਼ੁਰੂ ਹੋ ਜਾਣਗੀਆਂ। ਇੱਕ ਕਾਰਨ ਇਹ ਵੀ ਹੁੰਦਾ ਹੈ ਕਿ ਜਿੱਥੇ ਪਾਣੀ ਬਾਹਲਾ ਭਰਿਆ ਪਿਆ ਜਾਂ ਜ਼ਮੀਨ 'ਚ ਪਾਣੀ ਮਾੜਾ ਹੈਗਾ ਜਾਂ ਜ਼ਮੀਨ 'ਚ ਖਾਰਾਪਣ ਜ਼ਿਆਦਾ ਹੈਗਾ, ਉੱਥੇ ਹੇਠਲੇ ਪੱਤੇ ਖਰਾਬ ਹੋਣ ਦੀ ਦਿੱਕਤ ਵੈਸੇ ਵੀ ਆਉਂਦੀ ਹੈ। ਤਾਂ ਪਹਿਲਾ ਕੰਮ ਤਾਂ ਫਿਰ ਅਸੀਂ ਕੀ ਕਰਨਾ ਚਾਹੀਦਾ ਇਹਨੂੰ ਠੀਕ ਕਰਨ ਵਾਸਤੇ, ਕਿ ਜਿਵੇਂ ਤੁਹਾਨੂੰ ਮੈਂ ਅੱਜ ਤੋਂ 3 ਸਾਲ ਪਹਿਲਾਂ ਇੱਕ ਵੀਡੀਓ ਪਾਈ ਸੀਗੀ, ਜਿਹਦੇ ਤੁਹਾਨੂੰ ਮੈਂ ਦੱਸਿਆ ਸੀਗਾ ਕਿ ਜਦੋਂ ਤੁਹਾਡੀ ਯੂਰੀਆ ਪੂਰੀ ਹੁੰਦੀ ਹੈ, ਉਸ ਤੋਂ ਬਾਅਦ ਦੇ ਵਿੱਚ ਇਹ jhona PI stage ਤੋਂ ਪਹਿਲਾਂ ਅਤੇ ਟਿਲਰਿੰਗ ਸਟੇਜ ਤੋਂ ਖਤਮ ਹੋਣ ਤੋਂ ਬਾਅਦ ਅਤੇ PI stage ਸ਼ੁਰੂ ਹੋਣ ਤੋਂ ਪਹਿਲਾਂ ਵਿਚਾਲੇ ਬੂਟਾ ਆਰਾਮ ਕਰਦਾ ਹੈ। ਆਪਾਂ ਜੱਟ ਕੀ ਭਾਸ਼ਾ ਗੱਲ ਕਰਦੇ, ਜਦੋਂ ਆਪਾਂ ਯੂਰੀਆ ਪੂਰੀ ਕਰ ਦਿੰਦੇ ਹਾਂ, ਉਸ ਤੋਂ ਬਾਅਦ ਬੂਟਾ ਕੁਝ ਦਿਨ ਆਰਾਮ ਕਰਦਾ ਹੈ ਅਤੇ ਇਸ ਟਾਈਮ 'ਤੇ ਖੇਤ ਦੇ ਵਿੱਚੋਂ ਪਾਣੀ ਸੁਕਾ ਕੇ ਖੇਤ ਨੂੰ ਚੰਗੇ ਤਰੀਕੇ ਦੇ ਨਾਲ ਹਵਾ ਲਵਾ ਦੇਣੀ ਚਾਹੀਦੀ ਹੈ, ਕਿਉਂਕਿ ਹੁਣ ਤੱਕ ਪਾਣੀ ਬਾਹਲਾ ਭਰ ਭਰ ਕੇ ਜਾਂ ਨੂਣ ਇਕੱਠੇ ਹੋ ਹੋ ਕੇ ਜੜ੍ਹਾਂ ਕਾਲੀਆਂ ਹੋ ਚੁੱਕੀਆਂ, ਜੜ੍ਹਾਂ ਪੂਰੇ ਪੋਸ਼ਟਿਕਤਾ ਥੱਲਿਓਂ ਚੂਸ ਨਹੀਂ ਰਹੀਆਂ। ਜੇ ਅਸੀਂ ਇੱਕ ਚੰਗੇ ਤਰੀਕੇ ਨਾਲ ਹਵਾ ਲਵਾ ਕੇ ਬੂਟੇ ਨੂੰ ਅੱਗੇ ਤਿਆਰ ਕਰ ਦਈਏ ਤਾਂ ਬੂਟਾ ਵਧੀਆ ਤਰੀਕੇ ਦੇ ਨਾਲ ਅੱਗੇ ਚੱਲੇਗਾ। ਤਾਂ ਤੁਸੀਂ ਇਹ ਚੀਜ਼ ਧਿਆਨ ਰੱਖਣੀ ਹੈ ਕਿ ਇੱਕ ਵਾਰੀ ਹੁਣ ਵਧੀਆ ਹਵਾ ਲਵਾਉਣੀ ਹੈ, ਇਸ ਤੋਂ ਬਾਅਦ ਜਿੰਨੀ ਦੇਰ ਤੱਕ ਤੁਹਾਡਾ jhona ਨਿਸਰਦਾ ਨਹੀਂ ਹੈਗਾ, ਨਿਸਰਨ ਤੋਂ ਪਹਿਲਾਂ ਹੁਣ ਤੋਂ ਲੈ ਕੇ ਨਿਸਰਨ ਤੱਕ ਤੁਸੀਂ ਖੇਤ ਦੇ ਵਿੱਚ ਪਾਣੀ ਭਰ ਕੇ ਨਹੀਂ ਰੱਖਣਾ। ਖੇਤ ਨੂੰ ਪਾਣੀ ਲਾਇਆ, ਇੱਕ ਦਿਨ ਖੜ੍ਹਾ ਰਿਹਾ, 2 ਦਿਨ ਖੜ੍ਹਾ ਰਿਹਾ, ਜਦੋਂ ਜੀਰ ਗਿਆ, ਜੀਰਨ ਤੋਂ ਬਾਅਦ 'ਚ ਫਿਰ ਜਿਹੜਾ ਹੈਗਾ ਉਹਨੂੰ ਖੇਤ ਨੂੰ 24 ਘੰਟੇ ਹਵਾ ਲਵਾਤੀ, ਫਿਰ ਪਾਣੀ ਲਾਤਾ। ਮਤਲਬ ਕਿ AWD alternate wetting and drying system ਦੇ ਨਾਲ ਤੁਸੀਂ ਇਹਨੂੰ ਪਾਣੀ ਲਾਉਣਾ ਹੈ, ਜਿਹਦੇ ਨਾਲ ਜਿਹੜਾ ਪਾਣੀ ਕਰਕੇ ਹੇਠਲੇ ਬੂਟੇ ਕਿਉਂਕਿ ਇਹ ਮਰ ਰਹੇ ਆ, ਉਹ ਨਾ ਮਰਨਗੇ। ਠੀਕ ਹੈ। ਅਗਲੀ ਗੱਲ ਕਿ ਅਸੀਂ ਦੇਖੋ ਹੁਣ ਤੱਕ ਤੁਸੀਂ ਕੀ ਕੋਸ਼ਿਸ਼ ਕੀਤੀ, ਤੁਸੀਂ ਪੂਰੀ ਆਪਦਾ ਜ਼ੋਰ ਲਾਇਆ, ਮੈਂ ਵੱਧ ਤੋਂ ਵੱਧ ਪ੍ਰੋਡਕਟ ਵੀ ਪਾਏ ਕਿ ਮੇਰਾ ਬੂਟਾ ਵੱਧ ਸ਼ਾਖਾ ਮਾਰ ਜੇ, ਵੱਧ ਬੂਟਾ ਬਣ ਜੇ। ਵੀ ਤੁਹਾਡੀ ਕੋਸ਼ਿਸ਼ ਇਹ ਹੁੰਦੀ ਹੈ ਕਿ ਵੀ ਮੇਰੇ ਕਿੱਲੇ 'ਚ 80,000 ਤੋਂ ਲੈ ਕੇ 1 ਲੱਖ ਬੂਟਾ ਹੁੰਦਾ ਹੈ, ਕਿ ਦੋ ਦੋ ਚਾਰ ਚਾਰ ਸ਼ਾਖਾ ਹੀ ਵੱਧ ਮਾਰ ਜਾਣ ਤਾਂ 4 ਲੱਖ ਜਿਹੜੀ ਇਹਦੀ ਸ਼ਾਖਾ ਕਿੱਲੇ ਦੀ ਬਣ ਜਾਣੀ ਹੈ। ਤਾਂ ਉਹਦੇ ਲਈ ਤੁਸੀਂ ਜ਼ੋਰ ਲਾਉਂਦੇ ਰਹੇ, ਪਰੰਤੂ ਆਹ ਜਿਹੜਾ ਟਾਈਮ ਹੁਣ ਆ ਗਿਆ ਹੈ, ਇਸ ਟਾਈਮ 'ਤੇ ਬੂਟੇ ਨੇ ਸ਼ਾਖਾ ਨੂੰ ਖਤਮ ਕਰਨਾ ਹੈ। ਸਾਰੀਆਂ ਸ਼ਾਖਾਵਾਂ ਨੇ ਮੁੰਜਰਾਂ ਨਹੀਂ ਚੱਕਣੀਆਂ। ਪਿਛਲੇ 3 ਸਾਲ ਪਹਿਲਾਂ ਮੈਂ ਇੱਕ ਵੀਡੀਓ ਪਾਈ ਸੀ ਜਾਂ 2 ਸਾਲ ਪਹਿਲਾਂ, ਉਹਦੇ ਵਿੱਚ ਇੱਕ ਗੱਲ ਕਹੀ ਸੀ ਕਿ jhona ਸਾਰੀਆਂ ਸ਼ਾਖਾਵਾਂ ਨੂੰ ਮੁੰਜਰ ਨਹੀਂ ਲੱਗਦੀ ਹੁੰਦੀ, ਕੁਛ ਸ਼ਾਖਾਵਾਂ ਨੂੰ ਮੁੰਜਰ ਲੱਗਦੀ ਹੈ। ਉਦੋਂ ਕੁਝ ਵੀਰਾਂ ਨੇ ਵੀਡੀਓ ਪਾ ਪਾ ਕੇ ਕਿਸਾਨਾਂ ਨੂੰ ਦਿਖਾਇਆ ਸੀ, ਆਹ ਦੇਖੋ ਸਾਡੇ ਖੇਤ 'ਚ 25 ਮੁੰਜਰਾਂ ਲੱਗੀਆਂ, ਸਾਡੇ ਖੇਤ 30 ਲੱਗੀਆਂ। ਦੋਸਤੋ, ਉਹ ਬੱਚਿਆਂ ਵਾਲੇ ਖੇਡ ਹੁੰਦੇ ਹੈ। ਖੇਤ ਦੇ ਵਿੱਚ ਇੱਕ ਜਿਹੜਾ ਬੂਟਾ ਹੈਗਾ, ਭਾਵੇਂ ਉਹਨੂੰ 50 ਮੁੰਜਰਾਂ ਵੀ ਲੱਗ ਸਕਦੀਆਂ, ਇਹ 'ਚ ਕਿਹੜੀ ਗੱਲ ਹੈ, 60 ਵੀ ਲੱਗ ਸਕਦੀਆਂ।
ਕਿਵੇਂ ਲੱਗਣਗੀਆਂ, ਇਹਨੂੰ ਤੁਹਾਨੂੰ ਸਮਝਣਾ ਪਏਗਾ ਕਿ ਇੱਕ ਬੂਟੇ ਨੂੰ ਤੰਦਰੁਸਤ ਰਹਿਣ ਵਾਸਤੇ ਇੱਕ ਤਾਂ ਉਹਨੂੰ ਲੋੜ ਹੁੰਦੀ ਹੈ ਆਕਸੀਜਨ ਦੀ ਅਤੇ ਹਵਾ ਦੀ, ਦੂਜਾ ਲੋੜ ਹੈਗੀ ਸੂਰਜ ਦੀ ਰੋਸ਼ਨੀ ਦੀ, ਤੀਜੀ ਲੋੜ ਹੈਗੀ ਸਪੇਸ ਦੀ, ਚੌਥੀ ਉਹਦੀ ਜਿਹੜੀ ਹੈਗੀ ਜੜ੍ਹਾਂ ਦਾ ਮਜ਼ਬੂਤ ਤੰਤਰ ਚਾਹੀਦਾ ਹੈ। ਜੇਕਰ ਤੁਹਾਡਾ jhona ਵਿਰਲਾ ਲੱਗਿਆ, ਵੱਟ 'ਤੇ ਲੱਗਿਆ ਅਤੇ ਉੱਥੇ ਸਪੇਸ ਹੈਗੀ ਹੈ, ਉਹਨੂੰ ਸੂਰਜ ਦੀ ਰੋਸ਼ਨੀ ਪੂਰੀ ਮਿਲਦੀ ਹੈ, ਹਵਾ ਪੂਰੀ ਮਿਲਦੀ ਹੈ, ਤਾਂ ਉਹ ਵੱਧ ਤੋਂ ਵੱਧ ਸ਼ਾਖਾਵਾਂ ਬਣਾ ਸਕਦਾ ਅਤੇ ਵੱਧ ਤੋਂ ਮੁੰਜਰਾਂ ਲਾ ਸਕਦਾ। ਪਰੰਤੂ ਜਦੋਂ ਤੁਸੀਂ ਖੇਤ ਦੇ ਵਿੱਚ ਤੁਹਾਡਾ jhona ਹੁੰਦਾ ਅਤੇ ਉੱਥੇ ਖੇਤ ਦੇ ਵਿੱਚ ਹਵਾ ਲਈ, ਸੂਰਜ ਦੀ ਰੋਸ਼ਨੀ ਲਈ, ਪੋਸ਼ਕ ਤੱਤਾਂ ਲਈ ਕੰਪੀਟੀਸ਼ਨ ਹੁੰਦਾ ਹੈ, ਜਗ੍ਹਾ ਲਈ ਵੀ ਕੰਪੀਟੀਸ਼ਨ ਹੁੰਦਾ ਹੈ, ਅਤੇ ਉਸ ਕੰਪੀਟੀਸ਼ਨ ਦੇ ਵਿੱਚ ਸਾਰੀਆਂ ਜਿਹੜੀਆਂ ਸ਼ਾਖਾਵਾਂ ਉਹ ਸਰਵਾਈਵ ਨਹੀਂ ਕਰਦੀਆਂ ਅਤੇ ਫਿਰ ਕੁਝ ਸ਼ਾਖਾਵਾਂ ਇਸ ਸਟੇਜ 'ਤੇ ਮਰਨੀਆਂ ਸ਼ੁਰੂ ਹੋ ਜਾਂਦੀਆਂ। ਮੈਂ ਇਹ ਗੱਲ ਕਿਉਂ ਕਰ ਰਿਹਾ? ਮੈਂ ਇਸ ਕਰਕੇ ਦੱਸ ਰਿਹਾ ਕਿ ਹੁਣ ਤੱਕ ਤੁਸੀਂ ਜ਼ੋਰ ਲਾਇਆ ਸੀਗਾ ਕਿ ਸ਼ਾਖਾਵਾਂ ਵੱਧ ਜਾਣ, ਹੁਣ ਤੁਹਾਡਾ ਜ਼ੋਰ ਲੱਗਣਾ ਚਾਹੀਦਾ ਕਿ ਸ਼ਾਖਾਵਾਂ ਮਰਨ ਘੱਟ। ਜਿੱਥੇ 20 ਦੇ ਵਿੱਚੋਂ 10 ਰਹਿ ਰਹੀਆਂ, ਉੱਥੇ 12 14 ਰਹਿ ਜਾਣ। ਤਾਂ ਇਹਦੇ ਲਈ ਜ਼ਰੂਰੀ ਹੈ ਖੇਤ ਨੂੰ ਹਵਾ ਲਵਾ ਕੇ ਪਾਣੀ ਲਾਵੋ, ਨਿਰੰਤਰ ਪਾਣੀ ਖੜ੍ਹਾ ਨਾ ਰੱਖੋ। ਅਤੇ ਇਹ ਕੋਈ ਉੱਲੀ ਰੋਗ ਨਹੀਂ ਹੈਗਾ, ਇਹ ਇੱਕ ਕੁਦਰਤੀ ਪ੍ਰੋਸੈਸ ਹੈਗਾ ਜਿਹਨੂੰ ਤੁਸੀਂ ਜਿਹੜਾ ਹੈਗਾ ਘੱਟ ਕਰਨਾ ਚਾਹੁੰਦੇ ਹੋ ਤਾਂ ਖੇਤ ਦੇ ਵਿੱਚ ਹਵਾ ਲਵਾ ਕੇ ਪਾਣੀ ਲਾਓ। ਜਿੱਥੇ ਕਿਤੇ ਬਾਹਲਾ ਨਮਕੀਨ ਪਾਣੀ ਹੈ, ਮਾੜਾ ਪਾਣੀ ਹੈਗਾ, ਉੱਥੇ ਥੋੜ੍ਹੀ ਜਿਹੀ ਚੀਜ਼ ਜ਼ਿਆਦਾ ਹੋਏਗੀ, ਪਰੰਤੂ ਉਹ ਵੀ ਕੋਈ ਉੱਲੀ ਰੋਗ ਕਰਕੇ ਨਹੀਂ ਹੈਗਾ, ਇਹ ਕੁਦਰਤੀ ਪ੍ਰੋਸੈਸ ਹੈ, ਇਹਦੇ ਤੋਂ ਘਬਰਾਉਣ ਦੀ ਕੋਈ ਜ਼ਰੂਰਤ ਨਹੀਂ ਹੈਗੀ। ਤਾਂ ਇਹਨੂੰ ਦੇਖ ਕੇ ਸਪਰੇਅ ਨਾ ਕਰੋ। ਉੱਲੀ ਅਲੱਗ ਚੀਜ਼ ਹੁੰਦੀ ਹੈ, ਉਹਦੇ ਲਈ ਆਪਾਂ ਅਗਲੀ ਵੀਡੀਓ ਅਪਲੋਡ ਕਰਦੇ ਹਾਂ ਤਾਂ ਕਿ ਜਿਹੜਾ ਹੈਗਾ ਤੁਹਾਨੂੰ ਉੱਲੀ ਬਾਰੇ ਸਹੀ ਪਤਾ ਲੱਗ ਸਕੇ। ਖੇਤੀ ਸੰਬੰਧੀ ਵਧੀਆ ਜਾਣਕਾਰੀ ਲਈ ਤੁਸੀਂ ਆਪਣੇ ਚੈਨਲ ਨੂੰ ਲਾਲ ਬਟਨ ਤੇ ਸਬਸਕ੍ਰਾਈਬ ਕਰ ਲਓ ਅਤੇ ਚੈਨਲ ਦੇ ਨਾਲ ਜੁੜੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।